ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਜਾਣਕਾਰੀ ਜਾਂ ਨਵੀਆਂ ਗੱਲਾਂ ਬਾਤਾਂ ਸ਼ੇਅਰ ਕਰਨ ਲੱਗੇ ਆਂ। ਤਾਂ ਅੱਜ ਅਸੀਂ ਜੋ ਮੁੱਖ ਮੰਤਰੀ ਪੰਜਾਬ ਨੇ ਨਰੇਗਾ ਨੂੰ ਲੈ ਕੇ ਬਿਆਨ ਦਿੱਤਾ ਹੈ, ਨਰੇਗਾ ਨੂੰ ਲੈ ਕੇ ਕਲੀਅਰ ਕੀਤਾ ਕਿ ਨਰੇਗਾ ਦੇ ਜਿਹੜੇ ਕੰਮ ਹੈ, ਥੋੜ੍ਹਾ ਜਿਹਾ ਉਹਨਾਂ ਦੇ ਵਿੱਚ ਚੇਂਜ ਵੀ ਕੀਤਾ ਜਾਊਗਾ। ਤਾਂ ਮਤਲਬ ਵੀ ਉਹਨੇ ਕਿਹਾ ਕਿ ਮੈਂ ਸੈਂਟਰ ਦੇ ਨਾਲ ਗੱਲਬਾਤ ਕਰੀ ਹੈ, ਤਾਂ ਉਹਨੇ ਕਿਹਾ ਕਿ ਪੰਚਾਇਤਾਂ ਨੂੰ ਪਾਵਰਾਂ ਦੇਵਾਂਗੇ, ਪੰਚਾਇਤਾਂ ਨੂੰ ਜਾਣੀ ਕਿ ਨਰੇਗਾ ਦਾ ਜਿਹੜਾ ਕੰਮ ਹੈ, ਉਹਨਾਂ ਨੂੰ ਫੁੱਲ ਵਟਾ ਫੁੱਲ ਪਾਵਰਾਂ ਦੇਵਾਂਗੇ ਤੇ ਜਾਣੀ ਕਿ ਉਹ ਕੰਮ ਹੋਣੇ ਚਾਹੀਦੇ ਆ ਜਿਹਦੇ ਨਾਲ ਪੰਜਾਬ ਨੂੰ ਫਾਇਦਾ ਹੋਵੇ, ਪਿੰਡਾਂ ਨੂੰ ਫਾਇਦਾ ਹੋਵੇ। ਤਾਂ ਅਸੀਂ ਅੱਜ ਉਹਦੇ ਤੇ ਕੋਈ ਜਾਣਕਾਰੀ ਮੁੱਖ ਮੰਤਰੀ ਸਾਹਿਬ ਨੂੰ ਦੇਣੀ ਚਾਹੁੰਦੇ ਹਾਂ ਕਿ ਪਿੰਡਾਂ ਦੀ ਸਫਾਈ ਨਹੀਂ ਨਰੇਗਾ ਤੋਂ ਹੁੰਦੀ, ਪਿੰਡਾਂ ਦੀ ਸਫਾਈ ਪਹਿਲ ਦੇ ਆਧਾਰ ਤੇ ਹੋਣੀ ਚਾਹੀਦੀ ਹੈ ਨਰੇਗਾ ਤੋਂ। ਤੇ ਜਿਹੜੇ ਜ਼ਿਮੀਂਦਾਰਾਂ ਦੇ ਖਾਲੇ ਆ, ਪਹਿਲਾਂ ਕੱਚੇ ਖਾਲੇ ਹੁੰਦੇ ਸੀ, ਜ਼ਿਮੀਂਦਾਰ ਆਪ ਹੀ ਕੱਢ ਕੇ ਲਿਜਾਂਦੇ ਸੀ, ਨਾਲੇ ਕੱਚੇ ਖਾਲੇ ਹੁੰਦੇ ਸੀ। ਤਾਂ ਇਸ ਵਾਸਤੇ ਖਾਲਿਆਂ ਤੋਂ ਨਰੇਗਾ ਬੰਦ ਕੀਤੀ ਜਾਵੇ ਤੇ ਉਹ ਜਿਹੜੇ ਦਿਨ ਹੈ, ਜਾਣੀ ਕਿ ਉਹ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਪਿੰਡ ਦੀ ਸਫਾਈ ਹੋਣੀ ਜ਼ਰੂਰੀ ਹੈ। ਜਿਵੇਂ ਰੁੱਖ ਲਵਾਏ ਜਾਣ ਜਾਂ ਜਿਹਦੇ ਨਾਲ ਪੰਜਾਬ ਦਾ ਵਾਤਾਵਰਨ ਦੇ ਨਾਲ ਫਾਇਦਾ ਹੋਵੇ ਜਾਂ ਪੰਜਾਬ ਨੂੰ ਲਾਹਾ ਹੋਵੇ ਕੰਮ ਦਾ, ਉਹ ਕੰਮ ਕਰਵਾਏ ਜਾਣੇ ਚਾਹੀਦੇ ਆ ਨਰੇਗਾ ਤੋਂ। ਜਿਵੇਂ ਮੁੱਖ ਮੰਤਰੀ ਸਾਹਿਬ ਨੇ ਦੱਸਿਆ ਵੀ ਇੱਧਰਲੀ ਭੜੀਂ ਚੱਕ ਕੇ ਇੱਧਰ ਕਰਤੀ, ਉੱਧਰਲੀ ਉੱਧਰ ਕਰਤੀ, ਇਸੇ ਕੰਮ ਤੇ ਲੱਗੇ ਰਹਿੰਦੇ ਆ। ਤਾਂ ਇਸ ਵਾਸਤੇ ਪਿੰਡ ਦੀ ਸਫਾਈ ਹੈ ਜਿਹੜੀ, ਇਹ ਪਹਿਲ ਦੇ ਆਧਾਰ ਤੇ ਹੋਣੀ ਚਾਹੀਦੀ ਹੈ। ਪਹਿਲਾਂ ਪਿੰਡ ਸਾਫ਼ ਹੋਣੇ ਚਾਹੀਦੇ ਆ। ਹੁਣ ਜਿਵੇਂ ਤੂੜੀ ਤੰਦ ਲਾਹਿਆ, ਨਾਲੀਆਂ ਨਾਲੇ ਭਰੇ ਪਏ ਆ, ਪਾਣੀ ਸੜਕਾਂ ਦੇ ਵਿੱਚ ਉਛਲ ਜਾਂਦਾ ਹੈ। ਤਾਂ ਇਸ ਵਾਸਤੇ ਜਿਹੜੀ ਨਰੇਗਾ ਹੈ, ਇਹ ਤੋਂ ਪਹਿਲਾਂ ਪਿੰਡ ਦੀ ਸਫਾਈ ਹੋਣੀ ਜ਼ਰੂਰੀ ਹੈ ਤੇ ਜਿਹੜੀ ਖਾਲਿਆਂ ਤੇ ਨਰੇਗਾ ਚੱਲਦੀ ਹੈ, ਖਾਲਿਆਂ ਤੋਂ ਨਰੇਗਾ ਬੰਦ ਹੋਣੀ ਚਾਹੀਦੀ ਹੈ, ਕਿਉਂਕਿ ਪੱਕੇ ਖਾਲਿਆਂ ਦੇ ਵਿੱਚ ਕਿੱਡਾ ਕੁ ਵੱਡੀ ਮਿੱਟੀ ਹੁੰਦੀ ਹੈ, ਉਹ ਜ਼ਿਮੀਂਦਾਰ ਆਪ ਵੀ ਕੱਢ ਸਕਦੇ ਆ। ਪਹਿਲਾਂ ਵੀ ਜ਼ਿਮੀਂਦਾਰ ਖਾਲੇ ਸਾਫ਼ ਕਰਦੇ ਸੀ, ਨਾਲੇ ਕੱਚੇ ਹੁੰਦੇ ਸੀ, ਧੋਰੀ ਖਾਲੇ ਹੁੰਦੇ ਸੀ, ਕਿੰਨੀ ਕਿੰਨੀ ਮਿੱਟੀ ਕੱਢਦੇ ਸੀ, ਕਿਉਂਕਿ ਉਦੋਂ ਪਾਣੀਆਂ ਦੀ ਲੋੜ ਸੀ, ਪਾਣੀ ਖੇਤਾਂ ਤੱਕ ਲਿਜਾਂਦੇ ਸੀ, ਫੇਰ ਹੀ ਫਸਲ ਹੁੰਦੀ ਸੀ। ਹੁਣ ਪਾਣੀ ਆਮ ਹੋ ਗਏ, ਮੋਟਰਾਂ ਚੱਲੀ ਜਾਂਦੀਆਂ, ਜਾਣੀ ਕਿ ਕੋਈ ਖਾਲੇ ਘੜਨ ਦੀ ਕਦਰ ਨਹੀਂ ਕਰਦਾ, ਨਰੇਗਾ ਉਹ ਕਸਗੇ ਜੇ ਲੈ ਕੇ ਮਾਰ ਦਿੰਦੀ ਹੈ। ਤਾਂ ਖਾਲਿਆਂ ਤੋਂ ਨਰੇਗਾ ਬੰਦ ਹੋਣੀ ਚਾਹੀਦੀ ਹੈ ਤੇ ਨਰੇਗਾ ਜਿਹੜੀ ਪਿੰਡ ਦੀ ਸਫਾਈ ਤੋਂ ਸ਼ੁਰੂ ਹੋਣੀ ਚਾਹੀਦੀ ਹੈ। ਜਿਵੇਂ ਵਾਤਾਵਰਨ ਦੇ ਲਈ ਪੇੜ ਪੌਦੇ, ਨਰੇਗਾ ਤੋਂ ਉਹ ਕੰਮ ਕਰਾਏ ਜਾਣੇ ਚਾਹੀਦੇ ਆ ਜਿਹੜੇ ਪੰਜਾਬ ਲਈ, ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਲਾਹੇਵੰਦ ਹੋਣੇ ਚਾਹੀਦੇ ਤੇ ਪਿੰਡ ਦੀ ਸਫਾਈ ਹੈ ਜਿਹੜੀ, ਉਹ ਪਹਿਲ ਦੇ ਆਧਾਰ ਤੇ ਨਰੇਗਾ ਤੋਂ ਕਰਾਉਣੀ ਚਾਹੀਦੀ ਹੈ। ਮੁੱਖ ਮੰਤਰੀ ਸਾਹਿਬ ਨੂੰ ਮੈਂ ਅਪੀਲ ਕਰਦਾ ਤੇ ਮੁੱਖ ਮੰਤਰੀ ਨੇ ਜਿਹੜਾ ਨਰੇਗਾ ਨੂੰ ਲੈ ਕੇ ਸਟੈਂਡ ਲਿਆ, ਤਾਂ ਇਹ ਸਟੈਂਡ ਕਲੀਅਰ ਹੋਣਾ ਚਾਹੀਦਾ ਹੈ ਤੇ ਨਰੇਗਾ ਦੇ ਜਿਹੜੇ ਕੰਮ ਆ ਉਹ ਹੋਣੇ ਚਾਹੀਦੇ ਜਿਹੜੇ ਪੰਜਾਬ ਦੇ ਲਾਹੇਵੰਦ ਹੋਵੇ ਤੇ ਪਿੰਡ ਦੀ ਸਫਾਈ ਨਰੇਗਾ ਤੋਂ ਚਾਰ ਵਾਰੀ ਸਾਲ ਦੇ ਵਿੱਚ ਦੀ ਜ਼ਰੂਰ ਹੋਣੀ ਚਾਹੀਦੀ ਹੈ। ਤੋ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਾਂਗੇ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।